ਦੇ ਵਿੱਚ ਜਦੋਂ ਕੋਈ ਵੀ ਉਪਰਾਲਾ ਕਰਦੇ ਹੋ, ਸਾਰਾ ਪਿੰਡ ਰਲ ਮਿਲ ਕੇ ਤੁਹਾਡਾ ਸਾਥ ਦਿੰਦਾ ਜੀ?
ਹਾਂਜੀ ਹਾਂ, ਹਜੇ ਤੱਕ ਤਾਂ ਮੈਨੂੰ ਲੱਗਿਆ ਨਹੀਂ ਕੋਈ ਪ੍ਰੋਬਲਮ ਆਈ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪਹੁੰਚਿਆ ਹੋਇਆ ਜੀ ਪਿੰਡ ਟਿੱਬੀ, ਤਹਿਸੀਲ ਅਮਲੋਹ ਤੇ ਜ਼ਿਲ੍ਹਾ ਫਤਹਿਗੜ੍ਹ ਸਾਹਿਬ ਦਾ ਇਹ ਪਿੰਡ ਹੈ ਜੀ। ਇਹ ਪਿੰਡ ਤੁਹਾਨੂੰ ਦਿਖਾਵਾਂਗੇ ਤੇ ਇਸ ਪਿੰਡ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਪਾਰਕ ਤੇ ਬਹੁਤ ਸੋਹਣੇ ਸੋਹਣੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਤੇ ਬਾਕੀ ਆਪਾਂ ਪਿੰਡ ਦੀ ਪੰਚਾਇਤ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਆਜੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬਹੁਤ ਬਹੁਤ ਧੰਨਵਾਦ ਜੀ, ਅੱਜ ਮੈਂ ਤੁਹਾਡੇ ਪਿੰਡ ਪਹੁੰਚਿਆ ਜੀ ਤੁਹਾਡੇ ਪਿੰਡ ਨੂੰ ਦਿਖਾਉਣ ਖਾਤਰ। ਤੇ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰਪੰਚ ਸਾਹਿਬ ਜੀ, ਆਪਣਾ ਨਾਮ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਸਟਾਲਨਜੀਤ ਸਿੰਘ ਪੰਧੋਲ ਆ ਜੀ।
ਠੀਕ ਹੈ ਜੀ। ਪਿੰਡ ਦੇ ਵਿੱਚ ਮੈਨੂੰ ਸੁਣਨ ਨੂੰ ਮਿਲਿਆ ਕਿ ਤੁਸੀਂ ਕਨੇਡਾ ਛੱਡ ਕੇ ਪਿੰਡ ਆਏ ਹੋ ਜੀ।
ਹਾਂਜੀ, ਬਿਲਕੁਲ ਜੀ।
ਇਹਦਾ ਮਤਲਬ ਕੀ ਰੀਜ਼ਨ ਹੋਇਆ ਜੀ?
ਬਸ ਜੀ, ਆਪਣੇ ਪਿੰਡ ਨਾਲ ਪਿਆਰ ਆ ਜੀ।
ਠੀਕ ਹੈ ਜੀ।
ਜੋ ਜ਼ਰੂਰਤਾਂ ਸੀਗੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ, ਉਹ ਪੂਰੀਆਂ ਹੋ ਗਈਆਂ। ਉਹ ਤੋਂ ਬਾਅਦ ਫਿਰ ਆਪਣੇ ਆਲ੍ਹਣੇ 'ਚ ਵਾਪਸ ਆ ਜਾਣਾ ਚਾਹੀਦਾ।
ਉਹ ਸਹੀ ਗੱਲ ਹੈ ਜੀ ਤੁਹਾਡੀ, ਆਪਣੇ ਆਲ੍ਹਣੇ 'ਚ ਵਾਪਸ ਆ ਜਾਣਾ ਚਾਹੀਦਾ। ਤੇ ਪਿੰਡ ਦੇ ਵਿੱਚ ਹੁਣ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਪ੍ਰੋਜੈਕਟ ਚੱਲ ਰਹੇ ਨੇ?
ਹਾਂਜੀ, ਹੁਣ ਅਸੀਂ ਪਿੰਡ ਦਾ ਜਿੰਨਾ ਵੀ ਸੀਵਰੇਜ ਦਾ ਕੰਮ ਆ, ਜਿੱਥੇ ਵੀ ਮੀਂਹ ਦਾ ਪਾਣੀ ਖੜ੍ਹਦਾ ਸੀ, ਜਿੱਥੇ ਜਿੱਥੇ ਵੀ ਪਾਣੀ ਖੜ੍ਹਦਾ ਸੀਗਾ ਮੀਂਹ ਪੈਣ ਤੋਂ ਬਾਅਦ, ਉਹ ਅਸੀਂ ਹੌਦੀਆਂ ਬਣਾ ਕੇ ਉਹਨੂੰ ਅਸੀਂ ਅੰਡਰਗਰਾਊਂਡ ਹੌਦੀਆਂ ਬਣਾ ਕੇ ਉਹਨੂੰ ਬਾਹਰ ਕੱਢ ਰਹੇ ਹਾਂ। ਜੋ ਵੀ ਪਿੰਡ ਦਾ ਸੀਵਰੇਜ ਦਾ ਕੰਮ ਸੀਗਾ, ਜਿਹੜੇ ਘਰਾਂ ਨੂੰ ਸੀਵਰੇਜ ਨਹੀਂ ਮਿਲਿਆ ਹੋਇਆ ਸੀ, ਉਹ ਕਰ ਰਹੇ ਹਾਂ। ਇਹ ਨਾਈਟ ਗਰਾਊਂਡ ਬਣਾ ਰਹੇ ਹਾਂ ਵਾਲੀਬਾਲ ਦੇ, ਪਾਰਕ ਬਣਾ ਰਹੇ ਹਾਂ, ਲਾਈਟਾਂ ਦਾ ਕੰਮ ਪੈਂਡਿੰਗ ਆ ਜਾਂ CCTV ਕੈਮਰਿਆਂ ਦਾ ਜਾਂ ਗੁਰਬਾਣੀ ਸਪੀਕਰਾਂ ਚਲਾਉਣੀ ਆ। ਕਾਫੀ ਕੰਮ ਸਾਡੇ ਆਉਂਦੀ ਵੀ ਮਤਲਬ ਮਾਈਂਡ ਦੇ ਵਿੱਚ ਹੈਗੇ ਆ, ਜਿੱਦਾਂ ਦਾ ਬਜਟ ਤੇ ਸਰਕਾਰ ਸਾਥ ਦੇਊਗੀ ਤਾਂ ਆਪਾਂ ਕੰਮ
ਕਰੋਗੇ। ਠੀਕ। ਬਹੁਤ ਵਧੀਆ ਸਰਪੰਚ ਸਾਹਿਬ ਕੰਮ ਕਰ ਰਹੇ ਨੇ। ਹੁਣ ਆਪਾਂ ਥੋੜ੍ਹੀ ਜਿਹੀ ਪਿੰਡ ਬਾਰੇ ਜਾਣਕਾਰੀ ਲੈਂਦੇ ਹਾਂ ਜੀ। ਸਰਪੰਚ ਸਾਹਿਬ, ਪਿੰਡ ਦੇ ਵਿੱਚ ਕਿੰਨੀ ਕੁ ਆਬਾਦੀ ਹੋਣੀ ਹੈ ਜੀ?
ਆਲਮੋਸਟ 1200-1300 ਆਬਾਦੀ ਹੈਗੀ ਹੈ ਜੀ ਆਪਣੇ ਪਿੰਡ 'ਚ।
ਤੇ ਜ਼ਿਆਦਾਤਰ ਲੋਕ ਇੱਥੇ ਕਿਸਾਨੀ ਵਰਗ ਨਾਲ ਹੀ ਜੁੜੇ ਹੋਏ ਨੇ?
ਹਾਂਜੀ, ਕਿਸਾਨ ਨੇ, ਬਾਕੀ NRI ਹੋ ਗਏ ਜੀ, ਬਾਹਰ ਹੋ ਗਏ।
ਅੱਛਾ ਜੀ।
ਸਾਡੇ ਪਿੰਡ ਦੇ ਮਾਸਟਰ ਤੇ ਬਹੁਤ ਨੇ।
ਸੋ ਪੜ੍ਹੇ ਲਿਖੇ ਬੰਦੇ।
ਹਾਂ, ਜ਼ਿਲ੍ਹੇ ਦੇ ਵਿੱਚੋਂ ਮੈਨੂੰ ਲੱਗਦਾ ਸਾਡਾ ਪਿੰਡ ਮਾਸਟਰਾਂ 'ਚ ਪਹਿਲੇ ਨੰਬਰ 'ਤੇ ਹੀ ਆਉਂਦਾ।
ਠੀਕ ਹੈ ਜੀ। ਤੇ ਪਿੰਡ ਦੀ ਜ਼ਮੀਨ ਦਾ ਕੁੱਲ ਰਕਬਾ ਕਿੰਨਾ ਕੁ ਹੋਣਾ ਜੀ? 3400 ਜੀ?
3400 ਕਿੱਲਾ ਜੀ, ਤੇ ਬਾਕੀ ਸਿਆਮਲਾਟ 25 ਕੁ ਕਿੱਲੇ ਪਿੰਡ ਦੀ ਸਿਆਮਲਾਟ ਵੀ ਆ।
ਠੀਕ ਹੈ ਜੀ। ਮੈਂ ਜ਼ਿਆਦਾਤਰ ਇਹ ਪਿੰਡ ਜੀ ਪੰਧੋਲ ਗੋਤ ਨਾਲ ਸੰਬੰਧਿਤ ਹੈ ਨਾ ਜੀ?
ਬਿਲਕੁਲ।
ਤੇ ਹੁਣ ਤਾਂ ਕਾਫੀ ਹੋਰ ਵੀ ਮਤਲਬ ਇੱਥੇ ਹੋਰ ਗੋਤ ਵੀ ਵਸ ਚੁੱਕੇ ਹੋਣਗੇ।
ਹਾਂਜੀ, ਇੱਕ ਦੋ ਜਿੱਦਾਂ ਮੋਗੇ ਤੋਂ, ਇੱਕ ਦੋ ਬਾਹਰੋਂ ਆਏ ਨੇ ਪਰਿਵਾਰ, ਬਾਕੀ ਪੰਧੋਲ ਗੋਤ ਆ।
ਠੀਕ ਹੈ।
ਜ਼ਿਆਦਾ।
ਪਿੰਡ ਦੇ ਵਿੱਚ ਜਦੋਂ ਕੋਈ ਵੀ ਉਪਰਾਲਾ ਕਰਦੇ ਹੋ, ਸਾਰਾ ਪਿੰਡ ਰਲ ਮਿਲ ਕੇ ਤੁਹਾਡਾ ਸਾਥ ਦਿੰਦਾ ਜੀ?
ਹਾਂਜੀ ਹਾਂ, ਹਜੇ ਤੱਕ ਤਾਂ ਮੈਨੂੰ ਲੱਗਿਆ ਨਹੀਂ ਕੋਈ ਪ੍ਰੋਬਲਮ ਆਈ ਆ। ਕੋਈ ਸਾਡੇ ਵੀ ਹੈ ਨਹੀਂ ਪਾਰਟੀ ਬਾਰੀ ਵਾਲਾ ਸਿਸਟਮ, ਸਾਰਾ ਪਿੰਡ ਇੱਕ ਦੂਜੇ ਨਾਲ ਪ੍ਰੇਮ ਪਿਆਰ ਨਾਲ ਅਸੀਂ ਰਹਿੰਦੇ ਹਾਂ।
ਪਿੰਡ ਦੇ ਵਿੱਚ ਜੀ ਕਿੰਨੇ ਮੈਂਬਰ ਨੇ ਜੀ ਹੁਣ?
ਪੰਜ ਪੰਚਾਇਤ ਮੈਂਬਰ ਆ ਤੇ ਛੇਵੇਂ ਸਰਪੰਚ ਹੋ ਗਏ ਆਪਾਂ।
ਠੀਕ ਹੈ।
ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੋ ਨੇ ਜੀ?
ਦੋ ਗੁਰਦੁਆਰਾ ਸਾਹਿਬ ਨੇ ਜੀ, ਹਾਂਜੀ।
ਠੀਕ, ਹੋਰ ਕਿਹੜੇ ਕਿਹੜੇ ਸਥਾਨ ਮੌਜੂਦ ਨੇ ਜੀ?
ਤੇ ਇੱਕ ਮਾੜੀ ਆ ਜੀ।
ਹਾਂਜੀ।
ਬਾਕੀ ਹਰੇਕ ਘਰ ਨੇ, ਜਿੱਦਾਂ ਬਾਬਾ ਸ਼ਹੀਦ ਹੁੰਦੇ ਆ ਆਪਣੇ, ਉਹਨਾਂ ਨੇ ਰੱਖਿਆ। ਤੇ ਦੋ ਪਾਰਕ ਹੋ ਗਏ, ਕਮਿਊਨਿਟੀ ਸੈਂਟਰ ਹੋ ਗਿਆ, ਇੱਕ ਪ੍ਰਾਇਮਰੀ ਸਕੂਲ ਆ। ਅੱਛਾ ਜੀ। ਇੱਕ ਸੀਨੀਅਰ ਸੈਕੰਡਰੀ ਸਕੂਲ ਆ, ਤੇ ਬਾਕੀ ਪੰਚਾਇਤ ਘਰ ਹੋ ਗਿਆ, ਡਿਸਪੈਂਸਰੀ, ਡਾਕਖਾਨਾ ਹੈਗਾ ਜੀ।
ਡਾਕਖਾਨਾ ਜੀ।
ਤੇ ਆਹ ਆਪਾਂ ਦਰਵਾਜ਼ੇ
ਦਰਵਾਜ਼ੇ 'ਚ ਖੜ੍ਹੇ ਹਾਂ ਜੀ। ਦਰਵਾਜ਼ਾ ਕਾਫੀ ਪੁਰਾਣਾ ਜੀ, ਇਹ ਵੀ ਮੈਂ ਦੇਖ ਲਿਖਿਆ ਹੋਇਆ ਜਿਹੜਾ ਸਨ ਵੀ ਇੱਥੇ, ਤੇ ਬਹੁਤ ਸੋਹਣਾ ਦਰਵਾਜ਼ਾ ਬਣਾਇਆ ਹੋਇਆ ਜੀ ਤੁਹਾਡੇ ਪਿੰਡ ਦਾ। ਸਰਪੰਚ ਸਾਹਿਬ, ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਕੀ ਉਪਰਾਲਾ ਕਰ ਰਹੇ ਹੋ?
ਹਾਂਜੀ, ਹੁਣ ਅਸੀਂ ਇਹ ਗਰਾਊਂਡਾਂ ਦਾ ਹੀ ਕਰ ਰਹੇ ਹਾਂ ਵਧੀਆ ਵੀ ਨਾਈਟ ਗਰਾਊਂਡ ਬਣਾਈਏ।
ਅੱਛਾ ਜੀ।
ਬਾਕੀ ਸਾਡੇ ਪਿੰਡ ਦੇ ਲੱਖੀ ਵੀਰ, ਸਾਡਾ ਵੱਡਾ ਵੀਰ, ਕ੍ਰਿਕਟ ਖੇਡਦਾ ਰਿਹਾ, ਇਹਦਾ ਕਾਫੀ ਨਾਮ ਆ।
ਹਾਂਜੀ।
ਪਿੰਡ ਟਿੱਬੀ ਇਹਦੇ ਕਰਕੇ ਵੀ ਕਾਫੀ ਜਾਣਿਆ ਜਾਂਦਾ ਕ੍ਰਿਕਟ ਦੇ ਵਿੱਚ। ਤੇ ਇਹਨਾਂ ਨੂੰ, ਇਹ ਹੁਣ ਸਾਡੇ ਕੋਚ ਸਾਹਿਬ ਨੇ, ਨਵੇਂ ਬੱਚਿਆਂ ਨੂੰ ਇਹੀ ਟ੍ਰੇਨਿੰਗ ਦੇ ਰਹੇ ਨੇ।
ਠੀਕ ਹੈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਪੂਰਾ ਨਾਮ ਦੱਸ ਦਿਓ ਜੀ।
ਦਵਿੰਦਰ ਸਿੰਘ ਹੈ ਜੀ।
ਠੀਕ ਹੈ ਜੀ। ਤੁਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੋ ਜੀ?
ਹਾਂਜੀ, ਹਾਂਜੀ।
ਕਿਹੜੀ ਖੇਡ ਬਾਰੇ ਜੀ?
ਕ੍ਰਿਕਟ ਖਿਲਾਉਂਦੇ ਹਾਂ ਜੀ ਬੱਚਿਆਂ ਨੂੰ।
ਕ੍ਰਿਕਟ ਜੀ।
ਹਾਂਜੀ।
ਤੇ ਬੱਚੇ ਆਉਂਦੇ ਨੇ ਫਿਰ ਖੇਡਣ ਜੀ?
ਬੱਚੇ ਆਉਂਦੇ ਨੇ ਜੀ, ਤੇ ਹੁਣ ਅਸੀਂ ਗਰਾਊਂਡ ਨੂੰ ਤਿਆਰ ਕਰ ਰਹੇ ਹਾਂ, ਉਹਨਾਂ ਨੂੰ।
ਠੀਕ ਹੈ ਜੀ।
ਨੈੱਟ ਵਗੈਰਾ ਲਾ ਰਹੇ ਹਾਂ ਵੀ ਉਹਨਾਂ ਨੂੰ ਅੱਗੇ ਲੈ ਕੇ ਜਾਈਏ ਖੇਡਣ ਖਾਤਰ।
ਬਹੁਤ ਚੰਗੀ ਗੱਲ ਹੈ ਜੀ ਪਿੰਡ ਬਾਰੇ। ਤੇ ਆਉਣ ਵਾਲੀ ਜਨਰੇਸ਼ਨ ਨੂੰ ਜੇ ਅੱਜ ਆਪਾਂ ਬਚਾ ਲਾਂਗੇ ਤੇ ਆਪਣੇ ਜੜ੍ਹਾਂ ਨਾਲ ਜੋੜ ਲਾਂਗੇ ਨਾ ਸਰਪੰਚ ਸਾਹਿਬ, ਸਹੀ ਗੱਲ ਹੈ ਜੀ? ਤਾਂ ਆਪਾਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾ ਲਾਂਗੇ ਜੀ।
ਬਿਲਕੁਲ ਜੀ।
ਤੇ ਆਹ ਵੀ ਆਪਣੀਆਂ ਵੀਡੀਓ ਬਣਾਉਣ ਦਾ ਇਹੀ ਜ਼ਰੀਆ ਹੈ ਕਿ ਜਿਹੜੇ ਵੀ NRI ਵੀਰ ਆਪਣੇ ਬਾਹਰੇ ਬੈਠੇ ਨੇ, ਉਹਨਾਂ ਤੱਕ ਆਪਾਂ ਪਿੰਡ ਦੀ ਉਹ ਮਹਿਕ ਪਹੁੰਚਾ ਸਕੀਏ ਕਿ ਪਿੰਡ ਦੀਆਂ ਉਹਨਾਂ ਦੀਆਂ ਯਾਦਾਂ ਤਾਜ਼ੀਆਂ ਹੋ ਸਕਣ। ਜਿਵੇਂ ਅੱਜ ਪਿੰਡ ਦਾ ਹੈ ਨਾ ਜਿਹੜਾ ਸ਼ੂਟ ਕਰਾਂਗੇ, ਪਿੰਡ ਦੀ ਉਹ ਕੱਲੀ ਕੱਲੀ ਗਲੀ ਦਿਖਾਵਾਂਗੇ ਕਿ ਇੱਥੇ ਉਹਨਾਂ ਦਾ ਬਚਪਨ ਬੀਤਿਆ ਹੁੰਦਾ। ਬਾਕੀ ਤੁਸੀਂ ਤਾਂ ਬਾਹਰ ਰਹਿ ਕੇ ਆਏ ਹੋ, ਤੁਹਾਨੂੰ ਤਾਂ ਜ਼ਿਆਦਾ ਪਤਾ ਹੋਣਾ ਜੀ।
ਬਿਲਕੁਲ।
ਕੋਈ ਪਿੰਡ ਦੀ ਕਿੰਨੀ ਖਿੱਚ ਹੁੰਦੀ ਹੈ ਜੀ।
ਪਿੰਡ ਦੀ ਬਹੁਤ ਖਿੱਚ ਆ ਜੀ। ਬਸ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਚਲੋ ਸਾਰਿਆਂ ਨੂੰ ਬਾਹਰ ਰੋਟੀ ਲਈ ਜਾਣਾ ਚਾਹੀਦਾ, ਪਰ ਜਦੋਂ ਘਰੇਲੂ ਕੰਮ ਜੋ ਵੀ ਲੋਕ ਠੀਕ ਹੋ ਗਏ, ਫਾਈਨੈਂਸ਼ੀਅਲ ਵੀ ਤੁਸੀਂ ਠੀਕ ਹੋ ਗਏ, ਤਾਂ ਤੁਹਾਨੂੰ ਮੁੜ ਆਪਣੇ ਵਤਨ ਨੂੰ ਮੁੜਨਾ ਚਾਹੀਦਾ ਜੀ।
ਜਦੋਂ ਕੰਡੀਸ਼ਨ ਠੀਕ ਹੋ ਗਈ, ਬਹੁਤ ਸੋਹਣੀ ਗੱਲ ਕਹੀ ਸਰਪੰਚ ਸਾਹਿਬ ਜੀ ਨੇ। ਹੁਣ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ ਜੀ, ਪਿੰਡ ਦੇ ਪੰਧੋਲ ਗੋਤ ਬਾਰੇ ਆਪਾਂ ਜਾਣਕਾਰੀ ਲੈਣੀ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਨਾਮ ਕੀ ਹੈ ਜੀ ਆਪਣਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ। ਕਿੰਨੀ ਕੁ ਉਮਰ ਹੋ ਗਈ ਜੀ ਤਕਰੀਬਨ?
61 ਸਾਲ ਦੀ।
61 ਸਾਲ ਦੀ ਜੀ। ਥੋੜ੍ਹਾ ਜਿਹਾ ਮੈਨੂੰ ਦੱਸੋ ਜੀ, ਪੰਧੋਲ ਗੋਤ ਦੇ ਆਪਣੇ ਇੱਧਰ ਕਿੰਨੇ ਪਿੰਡ ਨੇ ਜੀ?
ਪੰਧੋਲ ਗੋਤ ਦੇ 12 ਪਿੰਡ ਨੇ। 12 ਪਿੰਡਾਂ ਦੇ ਵਿੱਚ ਇੱਕ ਸਾਡੇ ਬਾਬਾ ਸਿੱਧ ਦਾ ਸਥਾਨ ਆਉਂਦਾ ਵਿੱਚ।
ਅੱਛਾ ਜੀ, ਉਹਦੀ ਕਾਫੀ ਮਾਨਤਾ ਜੀ ਪਿੰਡ ਦੇ ਵਿੱਚ?
ਸਾਡੇ 12 ਪਿੰਡ ਉਹਨਾਂ ਨੂੰ ਮੰਨ ਰਹੇ ਨੇ ਜੀ।
ਹਾਂਜੀ।
ਉਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ।
ਠੀਕ ਹੈ ਜੀ।
ਲਾਹੌਰਾਂ ਵਾਲੇ ਸੰਤਾਂ ਦੇ।
ਠੀਕ ਹੈ ਜੀ।
ਸੁਖਦੇਵ ਸਿੰਘ ਲਾਹੌਰਾਂ ਵਾਲੇ ਨੇ ਨੀਂਹ ਪੱਥਰ ਰੱਖਿਆ ਸੀ ਉਹਨਾਂ ਦਾ।
ਪਿੰਡ ਦੇ ਵਿੱਚ ਟੋਟਲ ਸਾਰੇ ਧਾਰਮਿਕ ਸਥਾਨ ਮੌਜੂਦ ਨੇ ਜੀ?
ਤਕਰੀਬਨ ਸਾਰੇ ਤਾਂ ਨਹੀਂ ਹੈ।
ਹਾਂਜੀ।
ਗੁਰੂ ਘਰ ਨੇ ਜ਼ਿਆਦਾ।
ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਜਲਦੀ ਹੀ ਦਰਸ਼ਕ ਵੀਰੋ, ਇਸ ਪਿੰਡ ਟਿੱਬੀ ਦੀ ਵੀਡੀਓ ਤੁਹਾਡੇ ਰੂਬਰੂ ਕਰਾਂਗੇ। ਇਸ ਪਿੰਡ ਬਾਰੇ ਤੁਹਾਨੂੰ ਜਾਣਕਾਰੀ ਮੈਨੂੰ ਲੱਗਦਾ ਚੰਗੀ ਲੱਗੀ ਹੋਣੀ ਹੈ। ਇਸ ਪਿੰਡ ਦੇ ਵਿੱਚ ਜ਼ਿਆਦਾਤਰ ਲੋਕ ਇਸ ਏਰੀਏ ਦੇ ਵਿੱਚ, ਅਮਲੋਹ ਏਰੀਏ ਦੇ ਵਿੱਚ ਆਲੂਆਂ ਦੀ ਖੇਤੀ ਜ਼ਿਆਦਾ ਕਰਦੇ ਨੇ। ਖੇਤੀ ਦੇ ਨਾਲ, ਕਿਸਾਨੀ ਦੇ ਨਾਲ ਜੁੜੇ ਹੋਏ ਲੋਕ ਨੇ। ਤੇ ਵੀਡੀਓ ਜੇਕਰ ਚੰਗੀ ਲੱਗੀ ਹੋਵੇ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜਲਦੀ ਹੀ ਤੁਹਾਡੇ ਸਾਹਮਣੇ ਪਿੰਡ ਟਿੱਬੀ ਦੀ ਪੂਰੀ ਵੀਡੀਓ ਪੇਸ਼ ਕਰਾਂਗੇ ਜੀ। ਧੰਨਵਾਦ ਜੀ।